ਇਹ ਜਿਹੜੀਆਂ ਮਸ਼ੀਨਾਂ ਲੱਗੀਆਂ, ਇਹ ਕਿਸੇ ਘਰ ਦਾ ਲੈਂਟਰ ਨਹੀਂ ਪੈ ਰਿਹਾ ਜਾਂ ਕਿਸੇ ਦੀ ਕੋਠੀ ਦਾ ਨਹੀਂ। ਇਹ ਪਿੰਡ ਦੇ ਵਿੱਚ ਇਕ ਕਰੋੜ ਵੀਹ ਲੱਖ ਰੁਪਏ ਦੀ ਗ੍ਰਾਂਟ ਆਈ ਹੋਈ ਹੈ ਤੇ ਇਹ ਵਿਕਾਸ ਦੇ ਚਿੱਬ ਕੱਢੇ ਜਾ ਰਹੇ ਨੇ। ਇਹ ਜਿਹੜੇ ਚਿੱਬ ਵਿਕਾਸ ਦੇ ਨੇ, ਇਹ ਸਰਪੰਚ ਸਤਵੀਰ ਸਿੰਘ ਸੱਤੀ ਪਿੰਡ ਜਲਾਲਾਬਾਦ ਪੂਰਬੀ, ਤਹਿਸੀਲ ਧਰਮਕੋਟ, ਮੋਗਾ ਦਾ ਸਰਪੰਚ ਕੱਢ ਰਿਹਾ ਹੈ। ਉਸਨੇ ਆਪਣੇ ਪਿੰਡ ਨੂੰ ਸਵਰਗ ਬਣਾ ਰੱਖਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰੀ ਪੰਚਾਇਤ ਖੜੀ ਹੋਈ ਹੈ ਤੇ ਇਸ ਪਿੰਡ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਚਾਹੁੰਦਾ ਹੈ। ਨੌਜਵਾਨ, ਨਵਾਂ ਜੋਸ਼, ਨਵਾਂ ਖੂਨ, ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ ਸ਼ੁਰੂ ਹੁੰਦਾ ਹੀ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਕ ਕਰੋੜ ਵੀਹ ਲੱਖ ਦਾ ਫੇਰ ਕੰਮ ਸ਼ੁਰੂ ਕਰ ਦਿੱਤਾ ਹੈ। ਸਰਪੰਚ ਸਤਬੀਰ ਸਿੰਘ ਸੱਤੀ ਨੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਉਹਨਾਂ ਨੇ ਦੱਸਿਆ ਕਿ ਹਲਕਾ ਵਿਧਾਇਕ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਮਤੇ ਪਾਓ, ਜਿਹੜੀ ਪਿੰਡ ਦੇ ਵਿੱਚ ਤੁਹਾਨੂੰ ਸਹੂਲਤ ਦੀ ਲੋੜ ਹੈ ਤੁਸੀਂ ਸਾਨੂੰ ਮਤਾ ਪਾ ਕੇ ਦਿਓ, ਪੈਸੇ ਦੀ ਕੋਈ ਕਮੀ ਨਹੀਂ ਹੈ, ਪੈਸੇ ਦੇਣੇ ਸਾਡੇ ਵੱਸ ਨੇ। ਪਰ ਕਈਆਂ ਪਿੰਡਾਂ ਦੇ ਵਿੱਚ ਸਰਪੰਚ ਮਤਾ ਹੀ ਨਹੀਂ ਪਾ ਕੇ ਦੇ ਰਿਹਾ, ਪਰ ਸਰਪੰਚ ਸਤਬੀਰ ਸਿੰਘ ਸੱਤੀ ਜਿਹੜੀ ਕਿ ਵਿਕਾਸ ਦੀ ਕੰਮ ਦੇ ਚਿੱਬ ਕੱਢੀ ਆਉਂਦਾ ਹੈ। ਪਹਿਲਾਂ ਵੀ ਇਸ ਨੇ ਪਿੰਡ ਦੇ ਚਾਰ ਚਫੇਰੇ ਐਚ ਡੀ ਫੋਰ ਕੇ ਕੁਆਲਿਟੀ ਦੇ ਵਿੱਚ ਕੈਮਰੇ ਲਗਵਾਏ ਨੇ ਤਾਂ ਕਿ ਗਲਤ ਅਨਸਰਾਂ ਦੇ ਉੱਤੇ ਨਿਗਾਹ ਰਹੇ, ਕੋਈ ਵੀ ਵਾਰਦਾਤ ਹੋਣ ਤੱਕ ਚੋਰ ਫੜਿਆ ਜਾਵੇ। ਹੋਰ ਦੋ ਦਿਨ ਪਿੱਛੇ ਜਾਈਏ ਤਾਂ ਫਿਰ ਇਸ ਪਿੰਡ ਨੂੰ ਪੰਜਾਬ ਦਾ ਚੌਥੇ ਨੰਬਰ ਤੇ ਆਇਆ ਕਿ ਮਿੰਨੀ ਜੰਗਲ ਇਸ ਪਿੰਡ ਦੇ ਵਿੱਚ ਸਰਪੰਚ ਸਾਹਿਬ ਨੇ ਲਗਵਾਇਆ। ਇਹ ਵੀ ਬਹੁਤ ਵੱਡਾ ਉਪਰਾਲਾ ਹੈ। ਇਹ ਚੌਥੇ ਨੰਬਰ ਤੇ ਪਿੰਡ ਜਲਾਲਾਬਾਦ ਪੂਰਬੀ ਆਇਆ। ਇਹ ਵੀ ਸਰਪੰਚ ਸਤਬੀਰ ਸਿੰਘ ਸੱਤੀ ਦੇ ਕੰਮ ਨੇ, ਜਿਹੜੇ ਕਿ ਉਸਨੇ ਪਿੰਡ ਦੇ ਵਿੱਚ ਮਿੰਨੀ ਜੰਗਲ ਲਗਵਾਇਆ। ਉਦੋਂ ਵੀ ਵੱਡੇ ਵੱਡੇ ਅਫਸਰ ਇੱਥੇ ਪਹੁੰਚੇ ਸਨ ਅਤੇ ਹੋਰ ਵੀ ਪਿੰਡ ਦੇ ਵਿੱਚ ਪਾਰਕ, ਗਰਾਊਂਡ, ਜਿਹੜੇ ਕਿ ਪਿੰਡ ਪੂਰੇ ਦੇ ਵਿੱਚ ਟਾਈਲਾਂ, ਪਾਈਪਾਂ, ਹੋਰ ਵੀ ਅਨੇਕਾਂ ਕੰਮ ਜਿਹੜੇ ਕਿ ਪਿੰਡ ਦੇ ਵਿੱਚ ਹੋ ਰਹੇ ਨੇ। ਆਪਾਂ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ, ਕੀ ਕਹਿਣਾ ਸੀ, ਆਓ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ, ਤੇ ਵਿਸ਼ੇਸ਼ ਤੌਰ ਤੇ ਸਾਡੇ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ, ਜਿਨ੍ਹਾਂ ਨੇ ਸਾਡੇ ਪ੍ਰਾਇਮਰੀ ਸਕੂਲ ਜਲਾਲਾਬਾਦ ਪੂਰਬੀ ਵਾਸਤੇ ਇਕ ਕਰੋੜ ਵੀਹ ਲੱਖ ਰੁਪਏ ਦੀ ਲਾਗਤ ਨਾਲ ਸਕੂਲ ਦੀ ਇਮਾਰਤ ਬਣਾਉਣ ਵਾਸਤੇ ਸਾਨੂੰ ਫੰਡ ਜਾਰੀ ਕੀਤੇ, ਜਿਹਦੇ ਪਹਿਲੇ ਪੜਾਅ 'ਚ ਅੱਜ ਤਿੰਨ ਕਮਰਿਆਂ ਦੇ ਲੈਂਟਰ ਪੈ ਰਹੇ ਲਗਭਗ ਪੱਚੀ ਸੌ ਸਕੁਏਅਰ ਫੁੱਟ ਦਾ, ਜਿਹੜਾ ਕਿ ਸਰਕਾਰ ਦਾ ਟੀਚਾ ਸਿੱਖਿਆ ਕ੍ਰਾਂਤੀ ਦਾ, ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਨੂੰ ਪ੍ਰਾਈਵੇਟ ਸਕੂਲਾਂ ਦੀਆਂ ਬਿਲਡਿੰਗਾਂ ਤੋਂ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਵਧੀਆ, ਬਹੁਤ ਸੋਹਣੇ ਤਰੀਕੇ ਨਾਲ ਪੜ੍ਹਾਈ ਕੀਤੀ ਜਾ ਰਹੀ ਆ। ਸਾਡੀ ਸਮੁੱਚੀ ਗ੍ਰਾਮ ਪੰਚਾਇਤ, ਨਗਰ ਨਿਵਾਸੀ ਅਤੇ ਸਮੂਹ ਸਕੂਲ ਸਟਾਫ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਅਸੀਂ ਵਿਸ਼ੇਸ਼ ਤੌਰ ਤੇ ਸਾਡੇ ਪ੍ਰਿੰਸੀਪਲ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਸਖਤ ਮਿਹਨਤ ਕਰਕੇ ਖਾਸ ਤੌਰ ਤੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਵੀ ਆਪਣਾ ਸਾਰਾ ਦਿਨ ਇੱਥੇ ਲੰਘਾਉਂਦੇ ਰਹੇ ਆ। ਇਹਦੀ ਦੇਖ ਰੇਖ ਕਰਕੇ ਬਹੁਤ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
Audio Jungle.